ਬਾਲੀਵੁੱਡ ਐਕਟਰੈਸ ਕੰਗਨਾ ਰਣੌਤ, ਜੋ ਹਾਲ ਦੇ ਵਿੱਚ ਮੰਡੀ ਤੋਂ ਐਮਪੀ ਬਣੀ ਹੈ, ਪਰ ਜਦੋਂ ਉਹ ਦਿੱਲੀ ਜਾ ਰਹੀ ਸੀ ਉਸ ਵੇਲੇ ਇੱਕ ਜਵਾਨ ਦੇ ਵੱਲੋਂ ਉਸ ਨੂੰ ਥੱਪੜ ਜੜ ਦਿੱਤਾ ਗਿਆ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਉਸ ਨੂੰ ਲੋਕ ਟਰੋਲ ਵੀ ਕਰ ਰਹੇ ਨੇ, ਕਿਉਂਕਿ ਜਵਾਨ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਸ ਐਕਟਰੈਸ ਦੇ ਵੱਲੋਂ ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀ ਤਾਂ ਜਿਹੜੇ ਦਿਹਾੜੀਆਂ ਦੇ ਉੱਤੇ 100-100 ਰੁਪਏ ਲੈ ਕੇ ਬੀਬੀਆਂ ਧਰਨੇ ਦੇ ਉੱਤੇ ਬੈਠਦੀਆਂ ਹੈ, ਉਹਨਾਂ ਦੇ ਵਿੱਚ ਮੇਰੀ ਮਾਂ ਵੀ ਬੈਠੀ ਹੋਈ ਸੀ। ਇਸ ਤੋਂ ਬਾਅਦ ਕਾਫੀ ਜ਼ਿਆਦਾ ਪੰਜਾਬ ਦੇ ਲੋਕ kulwinder Kaur, ਜਿਹੜੀ ਮਹਿਲਾ ਜਵਾਨ ਸੀ, ਉਸ ਦਾ ਸਮਰਥਨ ਕਰ ਰਹੇ ਨੇ। ਪਰ ਅੱਜ ਤੁਹਾਨੂੰ ਕੰਗਨਾ ਰਣੌਤ, ਜੋ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ, ਉਸ ਦੇ 10 ਅਜਿਹੇ ਟੌਪ ਦੇ ਚੰਨਾਂ ਬਾਰੇ ਦੱਸਾਂਗੇ ਜਿਸ ਨੂੰ ਲੈ ਕੇ ਉਹ ਅਕਸਰ ਹੀ ਸੁਰਖੀਆਂ ਦੇ ਵਿੱਚ ਰਹੀ ਹੈ। ਲੋਕਾਂ ਦੇ ਵੱਲੋਂ ਉਸ ਨੂੰ ਕਾਫੀ ਜ਼ਿਆਦਾ ਟਰੋਲ ਵੀ ਕੀਤਾ ਗਿਆ ਹੈ। ਇਹ ਕਿਹੜੇ ਉਹ ਚੰਨ ਨੇ ਜਿਨ੍ਹਾਂ ਦੇ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਸਾਂਝੀ ਕਰਾਂਗੇ। ਸ਼ੁਰੂਆਤ ਕਰਦੇ ਹਾਂ ਰਿਤਿਕ ਰੋਸ਼ਨ ਦੇ ਨਾਲ, ਜਿਹੜਾ ਪੰਗਾ ਕੰਗਣਾ ਦਾ ਪਿਆ ਸੀ ਤੇ ਉਸ ਤੋਂ ਬਾਅਦ ਤਾਂ ਕੰਗਣਾ ਨੂੰ ਪੰਗਾ ਕੁਈਨ ਹੀ ਕਹਿਣ ਲੱਗ ਪਏ ਸੀ। ਕਿਹਾ ਜਾਂਦਾ ਹੈ ਕਿ ਰਿਤਿਕ ਰੋਸ਼ਨ ਤੇ ਕੰਗਨਾ ਰਣੌਤ ਦਾ ਅਫੇਅਰ ਸੀ ਤੇ ਰਿਤਿਕ ਰੋਸ਼ਨ ਦੇ ਵੱਲੋਂ ਵਾਅਦਾ ਕੀਤਾ ਗਿਆ ਸੀ ਕੰਗਨਾ ਰਣੌਤ ਦੇ ਨਾਲ ਵਿਆਹ ਕਰਨ ਦਾ। ਇਹ ਕੰਗਨਾ ਰਣੌਤ ਦੇ ਵੱਲੋਂ ਅਕਸਰ ਹੀ ਸੋਸ਼ਲ ਮੀਡੀਆ ਦੇ ਉੱਤੇ ਇੰਟਰਵਿਊਜ਼ ਦੇ ਦੌਰਾਨ ਵੀ ਕਿਹਾ ਜਾਂਦਾ ਹੈ। 2016 ਦੀ ਗੱਲ ਹੈ ਜਦੋਂ ਰਿਤਿਕ ਰੋਸ਼ਨ ਦੇ ਨਾਲ ਅਫੇਅਰਸ ਕਰਕੇ ਸੁਰਖੀਆਂ ਦੇ ਵਿੱਚ ਆਈ ਸੀ ਬਾਲੀਵੁੱਡ ਐਕਟਰੈਸ ਕੰਗਨਾ ਰਣੌਤ। ਉਸ ਦੌਰਾਨ ਵੀ ਕੰਗਨਾ ਰਣੌਤ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਰਿਤਿਕ ਰੋਸ਼ਨ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਉਹ ਆਪਣੀ ਪਤਨੀ ਸੁਜ਼ੈਨ ਖਾਨ ਨੂੰ ਤਲਾਕ ਦੇਣ ਤੋਂ ਬਾਅਦ ਮੇਰੇ ਨਾਲ ਵਿਆਹ ਕਰ ਲਵੇਗਾ, ਪਰ ਰਿਤਿਕ ਰੋਸ਼ਨ ਨੇ ਮੇਰੇ ਨਾਲ ਵਿਆਹ ਤਾਂ ਨਹੀਂ ਕੀਤਾ, ਪਰ ਮੈਨੂੰ ਜਿਹੜਾ ਧੱਕੇ ਮਾਰ ਕੇ ਜ਼ਰੂਰ ਕੱਢ ਦਿੱਤਾ। ਇਸ ਤੋਂ ਬਾਅਦ ਕੰਗਨਾ ਰਣੌਤ ਨੂੰ ਪੰਗਾ ਕੁਈਨ ਕਿਹਾ ਜਾਣ ਲੱਗ ਪਿਆ ਤੇ ਅਕਸਰ ਹੀ ਇੰਟਰਵਿਊਜ਼ ਦੇ ਵਿੱਚ ਰਿਤਿਕ ਰੋਸ਼ਨ ਨੂੰ ਕੰਗਨਾ ਰਣੌਤ ਘੇਰਦੀ ਹੋਈ ਨਜ਼ਰ ਆਈ ਹੈ। ਬੇਬਾਕੀ ਦੇ ਨਾਲ ਗੱਲਬਾਤ ਤਾਂ ਜ਼ਰੂਰ ਰੱਖਦੀ ਆਈ ਹੈ, ਪਰ ਕੁਝ ਕੁ ਉਹਦੇ ਫੈਨਸ ਨੂੰ ਇਹ ਚੀਜ਼ ਪਸੰਦ ਨਹੀਂ ਆਈ ਤੇ ਉਸ ਤੋਂ ਬਾਅਦ ਜਦੋਂ ਵੀ ਕੰਗਨਾ ਰਣੌਤ ਆਪਣੀ ਵਿਵਾਦਿਤ ਟਿੱਪਣੀ ਦਿੰਦੀ ਹੈ ਤਾਂ ਉਸ ਦੇ ਫੈਨਸ ਰਿਤਿਕ ਰੋਸ਼ਨ ਵਾਲੇ ਮਾਮਲੇ ਦੇ ਵਿੱਚ ਵੀ ਉਸ ਨੂੰ ਘੇਰਨਾ ਸ਼ੁਰੂ ਕਰ ਦਿੰਦੇ ਨੇ। ਇਸ ਤੋਂ ਇਲਾਵਾ ਜੇਕਰ ਗੱਲਬਾਤ ਕੀਤੀ ਜਾਵੇ ਕਾਫੀ ਵਿਦ ਕਰਨ ਦੀ, ਤਾਂ ਇਹ ਦੂਸਰਾ ਵਿਵਾਦ ਉਸ ਵੇਲੇ ਛਿੜ ਪੈਂਦਾ ਹੈ ਜਦੋਂ ਕਾਫੀ ਵਿਦ ਕਰਨ ਦੇ ਵਿੱਚ ਕੰਗਨਾ ਰਣੌਤ ਦੀ ਪਹਿਲੀ ਵਾਰ ਐਂਟਰੀ ਹੁੰਦੀ ਹੈ। ਇਹ ਸ਼ਾਹਿਦ ਕਪੂਰ ਦੇ ਨਾਲ Kangana Ranaut Koffee with Karan ਦੇ ਵਿੱਚ ਐਂਟਰੀ ਲੈਂਦੀ ਹੈ। ਇਸ ਦੌਰਾਨ ਹੀ ਕੰਗਨਾ ਰਣੌਤ ਦੇ ਵੱਲੋਂ ਸਿੱਧੇ ਤੌਰ ਦੇ ਉੱਤੇ ਕਰਨ ਦੇ ਉੱਤੇ ਦੋਸ਼ ਲਗਾਏ ਜਾਂਦੇ ਹੈ ਕਿ ਕਰਨ ਜੌਹਰ ਨੈਪੋਟਿਜ਼ਮ ਨੂੰ ਬੜਾਵਾ ਦਿੰਦੇ ਨੇ, ਯਾਨੀ ਕਿ ਜਦੋਂ ਸੁਸ਼ਾਂਤ ਸਿੰਘ ਦਾ ਸੁਸਾਈਡ ਵਾਲਾ ਮਾਮਲਾ ਸਾਹਮਣੇ ਆਇਆ ਸੀ ਉਸ ਵੇਲੇ ਬਾਲੀਵੁੱਡ ਦੇ ਵਿੱਚ ਇੱਕ ਨੈਪੋਟਿਜ਼ਮ, ਯਾਨੀ ਕਿ ਬਾਲੀਵੁੱਡ ਦੇ ਜਿਹੜੇ ਵੱਡੇ ਐਕਟਰੈਸ ਜਾਂ ਫਿਰ ਪੂਰਾ ਪਰਿਵਾਰਵਾਦ ਦਾ ਸਿਲਸਿਲਾ ਚੱਲਦਾ ਹੈ, ਉਸ ਨੂੰ ਲੈ ਕੇ ਕਰਨ ਜੌਹਰ ਨੇ ਬੜਾਵਾ ਦਿੱਤਾ ਸੀ। ਇਸ ਨੂੰ ਲੈ ਕੇ ਵੀ ਕੰਗਣਾ ਦਾ ਕਰਨ ਜੌਹਰ ਦੇ ਨਾਲ ਕਾਫੀ ਜ਼ਿਆਦਾ ਵਿਵਾਦ ਦੇਖਣ ਨੂੰ ਮਿਲਿਆ ਸੀ। ਲੋਕਾਂ ਦੇ ਵੱਲੋਂ ਕੰਗਣਾ ਨੂੰ ਇਸ ਮਾਮਲੇ ਦੇ ਵਿੱਚ ਵੀ ਕਾਫੀ ਜ਼ਿਆਦਾ ਟਰੋਲ ਕੀਤਾ ਗਿਆ ਸੀ। ਤੇ ਅਗਲਾ ਵਿਵਾਦ ਜਿਹੜਾ ਹੈ ਪੁਲਵਾਮਾ ਅਟੈਕ ਦੇ ਨਾਲ ਜੁੜਿਆ ਹੋਇਆ ਹੈ। ਦੱਸ ਦਈਏ ਕਿ ਜਦੋਂ ਪੁਲਵਾਮਾ ਅਟੈਕ ਹੋਇਆ ਸੀ ਤਾਂ ਉਸ ਵੇਲੇ ਸਾਡੇ ਦੇਸ਼ ਦੇ ਜਵਾਨ ਸ਼ਹੀਦ ਹੋ ਗਏ ਸਨ। ਤਾਂ ਇਸ ਦੌਰਾਨ ਹੀ ਭਾਰਤ ਦੇ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਜਿਹੜੇ ਵੀ ਪਾਕਿਸਤਾਨ ਦੇ ਐਕਟਰੈਸ ਹੋਵੇ, ਚਾਹੇ ਉਹ ਸਿੰਗਰਸ ਹੋਵੇ, ਉਹ ਭਾਰਤ ਦੇ ਵਿੱਚ ਆ ਕੇ ਆਪਣਾ ਕੋਈ ਵੀ ਸ਼ੋਅ ਜਾਂ ਵੀ ਕਿਸੇ ਵੀ ਬਾਲੀਵੁੱਡ ਫਿਲਮ ਦੇ ਵਿੱਚ ਕੰਮ ਨਹੀਂ ਕਰ ਸਕਣਗੇ। ਪੂਰਨ ਤੌਰ ਤੇ ਉਹਨਾਂ ਦੇ ਕੰਮਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਸੀ। ਤਾਂ ਇਸ ਦੌਰਾਨ ਸ਼ਬਾਨਾ ਆਜ਼ਮੀ, ਜੋ ਬਾਲੀਵੁੱਡ ਦੀ ਕਾਫੀ ਫੇਮਸ ਐਕਟਰੈਸ ਰਹੀ ਹੈ, ਉਹਨਾਂ ਦੇ ਨਾਲ ਵੀ ਕੰਗਣਾ ਦਾ ਇੱਕ ਵਿਵਾਦ ਛਿੜ ਗਿਆ ਸੀ। ਤਾਂ ਕੰਗਣਾ ਦੇ ਵੱਲੋਂ ਇੱਕ ਇੰਟਰਵਿਊ ਦਿੱਤਾ ਗਿਆ ਸੀ। ਤਾਂ ਇਸ ਇੰਟਰਵਿਊ ਦੇ ਦੌਰਾਨ ਕੰਗਣਾ ਦੇ ਵੱਲੋਂ ਸ਼ਬਾਨਾ ਆਜ਼ਮੀ ਨੂੰ ਕਾਫੀ ਟਰੋਲ ਕੀਤਾ ਗਿਆ ਸੀ ਤੇ ਉਹਨਾਂ ਦੇ ਨਾਲ ਵੀ ਕੰਟਰੋਵਰਸੀ ਜਿਹੜੀ ਹੈ ਛਿੜ ਪਈ ਸੀ। ਦਰਅਸਲ ਜਦੋਂ ਪੁਲਵਾਮਾ ਅਟੈਕ ਹੋਇਆ ਸੀ ਤਾਂ ਸ਼ਬਾਨਾ ਆਜ਼ਮੀ ਦੇ ਪਿਤਾ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਇੱਕ ਕਵਿਤਾ ਸੰਮੇਲਨ ਰੱਖਿਆ ਗਿਆ ਸੀ ਤੇ ਇਸੇ ਸੰਮੇਲਨ ਦੇ ਦੌਰਾਨ ਉਹਨਾਂ ਦੇ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਉਹ ਇਸ ਸੰਮੇਲਨ ਦੇ ਵਿੱਚ ਸ਼ਿਰਕਤ ਨਹੀਂ ਕਰਨਗੇ ਕਿਉਂਕਿ ਭਾਰਤ ਦੇ ਜਵਾਨ ਸ਼ਹੀਦ ਹੋਏ ਨੇ। ਪਰ ਇਸ ਤੋਂ ਬਾਅਦ ਕੰਗਣਾ ਦੇ ਵੱਲੋਂ ਇੱਕ ਇੰਟਰਵਿਊ ਦੇ ਵਿੱਚ ਗੱਲਬਾਤ ਆਖੀ ਗਈ ਹੈ। ਉਹਨਾਂ ਦਾ ਕਹਿਣਾ ਸੀ ਕਿ ਜਿੱਥੇ ਇੱਕ ਪਾਸੇ ਸਾਡੇ ਦੇਸ਼ ਦੇ ਜਵਾਨ ਸ਼ਹੀਦ ਹੋਏ ਨੇ ਤੇ ਦੂਸਰੇ ਹੀ ਪਾਸੇ ਇਸ ਦਾ ਕੀ ਮਤਲਬ ਹੈ ਕਿ ਸ਼ਬਾਨਾ ਆਜ਼ਮੀ ਪਾਕਿਸਤਾਨ, ਜਿਹੜਾ ਕਿ ਸਾਡੇ ਲੋਕਾਂ ਨੂੰ, ਸਾਡੇ ਜਵਾਨਾਂ ਨੂੰ ਮਾਰ ਰਿਹਾ ਹੈ, ਉੱਥੇ ਜਾ ਕੇ ਸ਼ਿਰਕਤ ਕਰੇਗੀ। ਹਾਲਾਂਕਿ ਉਸਨੇ ਇਹ ਦੌਰਾ ਰੱਦ ਤਾਂ ਕਰ ਦਿੱਤਾ ਹੈ, ਪਰ ਇਸ ਗੱਲ ਦੀ ਤੁਕ ਹੀ ਕਿਉਂ ਬਣਦੀ ਹੈ? ਇੱਥੋਂ ਤੱਕ ਕਿ ਕੰਗਨਾ ਰਣੌਤ ਨੇ ਸ਼ਬਾਨਾ ਆਜ਼ਮੀ ਨੂੰ ਇਹ ਤੱਕ ਕਹਿ ਦਿੱਤਾ ਸੀ, ਟੁਕੜੇ ਟੁਕੜੇ ਗੈਂਗ ਦੇ ਨਾਲ ਸ਼ਬਾਨਾ ਆਜ਼ਮੀ ਉਹਨਾਂ ਲੋਕਾਂ ਨੂੰ ਸਮਰਥਨ ਕਰਦੀ ਹੈ। ਇਸ ਤੋਂ ਇਲਾਵਾ ਕੰਗਨਾ ਰਣੌਤ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਕਿ ਸ਼ਬਾਨਾ ਆਜ਼ਮੀ ਤਾਂ ਦੇਸ਼ ਵਿਰੋਧੀ ਉਹ ਔਰਤ ਹੈ। ਜੇਕਰ ਕੰਗਣਾ ਦੇ ਅਗਲੇ ਵਿਵਾਦ ਦੀ ਗੱਲਬਾਤ ਕੀਤੀ ਜਾਵੇ ਤਾਂ ਕੰਗਣਾ ਦੇ ਵੱਲੋਂ ਹਾਲ ਦੇ ਵਿੱਚ ਇੱਕ ਬਿਆਨ ਦਿੱਤਾ ਗਿਆ ਸੀ। ਬਾਲੀਵੁੱਡ ਦੀ ਮੰਨੀ ਪਰਮੰਨੀ ਐਕਟਰੈਸ, ਜਿਨ੍ਹਾਂ ਦੇ ਵੱਲੋਂ ਹਾਲ ਦੇ ਵਿੱਚ ਬੀਜੇਪੀ ਜੁਆਇਨ ਕੀਤੀ ਗਈ ਹੈ, ਉਰਮਿਲਾ ਮਾਤੋੜਕਰ ਦੀ। ਉਰਮਿਲਾ ਮਾਤੋੜਕਰ ਨੂੰ ਕੰਗਨਾ ਰਣੌਤ ਦੇ ਵੱਲੋਂ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਗਿਆ ਸੀ ਕਿ ਉਹ ਤਾਂ ਸੌਫਟ ਪੋਰਨ ਸਟਾਰ ਹੈ ਤੇ ਇਸ ਤੋਂ ਬਾਅਦ ਕਾਫੀ ਜ਼ਿਆਦਾ ਵਿਵਾਦ ਛਿੜਿਆ ਸੀ। ਤਾਂ ਉਰਮਿਲਾ ਮਾਤੋੜਕਰ ਦੇ ਕਾਫੀ ਫੈਨਸ ਦੇ ਵੱਲੋਂ ਸਿੱਧੇ ਤੌਰ ਤੇ ਕੰਗਨਾ ਰਣੌਤ ਨੂੰ ਕਿਹਾ ਗਿਆ ਸੀ ਕਿ ਕੰਗਨਾ ਰਣੌਤ ਨੂੰ ਆਪਣੀ ਭਾਸ਼ਾ ਦੇ ਉੱਤੇ ਸੁਧਾਰ ਕਰਨਾ ਚਾਹੀਦਾ, ਜਿਸ ਤਰੀਕੇ ਦੇ ਨਾਲ ਉਹ ਬਾਰ-ਬਾਰ ਅਜਿਹੇ ਵਿਵਾਦਿਤ ਬਿਆਨ ਦਿੰਦੀ ਹੈ। ਜੇਕਰ ਗੱਲਬਾਤ ਕੀਤੀ ਜਾਵੇ ਕਿਸਾਨੀ ਅੰਦੋਲਨ ਦੀ, ਉਸ ਦੌਰਾਨ ਤਾਂ ਦੇਸ਼ ਭਰ ਦੇ ਵਿੱਚ ਕੰਗਨਾ ਰਣੌਤ ਨੂੰ ਟਰੋਲਿੰਗ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ ਕਿਸਾਨੀ ਅੰਦੋਲਨ ਦੇ ਦੌਰਾਨ ਕੰਗਨਾ ਰਣੌਤ ਦੇ ਵੱਲੋਂ ਪੰਜਾਬੀਆਂ ਨੂੰ, ਕਿਸਾਨਾਂ ਨੂੰ ਕਿਹਾ ਗਿਆ ਸੀ ਅੱਤਵਾਦੀ ਤੇ ਇਸ ਤੋਂ ਬਾਅਦ ਖਾਲਿਸਤਾਨੀ ਵੀ ਉਸਨੇ ਕਿਹਾ ਸੀ। ਦੱਸ ਦਈਏ ਕਿ ਕੰਗਨਾ ਰਣੌਤ ਦੇ ਵੱਲੋਂ ਜਦੋਂ ਕਿਸਾਨੀ ਅੰਦੋਲਨ ਪਹਿਲਾਂ ਸ਼ੁਰੂ ਹੋਇਆ ਸੀ ਤੇ ਉਸ ਦੌਰਾਨ ਉਸ ਦੇ ਵੱਲੋਂ ਇੱਕ ਬੀਬੀ ਨੂੰ ਇਹ ਕਹਿ ਦਿੱਤਾ ਸੀ, ਇਹ ਤਾਂ ਦਿਹਾੜੀਆਂ ਦੇ ਉੱਤੇ ਆਂਦੇ ਨੇ, 100-100 ਰੁਪਏ ਲੈ ਕੇ ਦਿਹਾੜੀਆਂ ਦੇ ਉੱਤੇ ਧਰਨੇ ਦੇ ਵਿੱਚ ਬੈਠਦੇ ਨੇ। ਇਸ ਦੌਰਾਨ ਕੰਗਨਾ ਰਣੌਤ ਨੂੰ ਕਾਫੀ ਜ਼ਿਆਦਾ ਟਰੋਲਿੰਗ ਦਾ ਸਾਹਮਣਾ ਕਰਨਾ ਪਿਆ ਸੀ। ਇਸੇ ਟਰੋਲਿੰਗ ਦੇ ਚੱਲਦੇ ਕੰਗਨਾ ਰਣੌਤ ਨੂੰ ਕਾਫੀ ਜ਼ਿਆਦਾ ਜਿਹੜਾ ਹੈ ਟਰੋਲਰਸ ਨੇ, ਕਿਸਾਨਾਂ ਦੇ ਵੱਲੋਂ ਘੇਰਿਆ ਵੀ ਗਿਆ ਸੀ ਤੇ ਇਸ ਤੋਂ ਬਾਅਦ ਕੰਗਨਾ ਰਣੌਤ ਦੇ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਮੈਂ ਤਾਂ ਇਹ ਸਾਰਾ ਕੁਝ ਖਾਲਿਸਤਾਨੀਆਂ ਨੂੰ ਬੋਲਿਆ ਹੈ, ਜਿਨ੍ਹਾਂ ਨੂੰ ਬਾਹਰ ਤੋਂ ਫੰਡਿੰਗ ਹੁੰਦੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਇਸੇ ਬਿਆਨ ਨੂੰ ਲੈ ਕੇ ਜਿਹੜੇ ਹੋਰ ਵੀ ਪੰਜਾਬੀ ਸਿੰਗਰ ਹੋਵੇ ਜਾਂ ਫਿਰ ਕਿਸਾਨ ਹੋਵੇ ਜਾਂ ਫਿਰ ਪੰਜਾਬੀ ਹੋਵੇ, ਉਹਨਾਂ ਨੇ ਕੰਗਨਾ ਰਣੌਤ ਨੂੰ ਵੀ ਘੇਰਿਆ ਸੀ ਕਿ ਆਖਿਰਕਾਰ ਉਹ ਕਿਵੇਂ ਇਹ ਬੋਲ ਸਕਦੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਕੰਗਨਾ ਰਣੌਤ ਨੇ ਕਈ ਹੋਰ ਬਾਲੀਵੁੱਡ ਐਕਟਰੈਸ ਦੇ ਨਾਲ ਵੀ ਵਿਵਾਦਿਤ ਬਿਆਨ ਦਿੱਤੇ ਨੇ, ਚਾਹੇ ਉਹਨਾਂ ਦੇ ਵਿੱਚ ਤਾਪਸੀ ਪੰਨੂ ਕਿਉਂ ਨਾ ਹੋਵੇ। ਤਾਪਸੀ ਪੰਨੂ ਜੋ ਅਕਸਰ ਹੀ ਆਪਣੇ ਘੁੰਗਰਾਲੇ ਬਾਲਾਂ ਦੇ ਨਾਲ ਤੇ ਆਪਣੀ ਐਕਟਿੰਗ ਸਕਿੱਲਸ ਦੇ ਨਾਲ ਜਾਣੀ ਜਾਂਦੀ ਹੈ, ਤਾਪਸੀ ਪੰਨੂ ਨੂੰ ਕੰਗਨਾ ਰਣੌਤ ਨੇ ਇਹ ਤੱਕ ਕਹਿ ਦਿੱਤਾ ਸੀ ਉਹ ਬੀ ਗ੍ਰੇਡ ਐਕਟਰੈਸ ਹੈ। ਇਸ ਤੋਂ ਬਾਅਦ ਕਾਫੀ ਜ਼ਿਆਦਾ ਤਾਪਸੀ ਪੰਨੂ ਦੇ ਜਿਹੜੇ ਫੈਨਸ ਨੇ, ਉਹਨਾਂ ਨੇ ਕੰਗਨਾ ਨੂੰ ਟਰੋਲ ਕੀਤਾ ਸੀ। ਕੰਗਨਾ ਦੇ ਵੱਲੋਂ ਜਿਹੜਾ ਆ ਬੀ ਗ੍ਰੇਡ ਐਕਟਰੈਸ ਤਾਪਸੀ ਪੰਨੂ ਤੇ ਸਵਰਾ ਭਾਸਕਰ ਨੂੰ ਕਹਿਣਾ ਸੀ ਤੇ ਉਸ ਤੋਂ ਬਾਅਦ ਤਾਪਸੀ ਪੰਨੂ ਦੇ ਵੱਲੋਂ ਸ਼ੁਕਰੀਆ ਅਦਾ ਵੀ ਕੰਗਨਾ ਰਣੌਤ ਦਾ ਕੀਤਾ ਗਿਆ ਸੀ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ, ਜਿਸ ਤਰੀਕੇ ਦੇ ਨਾਲ ਕੰਗਨਾ ਰਣੌਤ ਬਿਆਨਬਾਜ਼ੀ ਕਰਦੀ ਹੈ ਜਾਂ ਉਸਨੇ ਮੈਨੂੰ ਅਜਿਹਾ ਕੁਝ ਕਿਹਾ, ਮੈਂ ਸਾਰਾ ਕੁਝ ਇਗਨੋਰ ਕੀਤਾ ਹੈ, ਅੱਜ ਮੈਨੂੰ ਅਵਾਰਡ ਮਿਲਿਆ। ਇਹ ਸਾਰਾ ਕੁਝ ਸਪਸ਼ਟ ਹੁੰਦਾ ਹੈ ਕਿ ਅਸੀਂ ਬਸ ਆਪਣੇ ਗੋਲ ਤੇ ਫੋਕਸ ਰੱਖਦੇ ਹਾਂ। ਤੇ ਇਸ ਤੋਂ ਬਾਅਦ ਵੀ ਕਾਫੀ ਜ਼ਿਆਦਾ ਲੋਕਾਂ ਨੇ ਤਾਪਸੀ ਪੰਨੂ ਨੂੰ ਪਸੰਦ ਕੀਤਾ ਸੀ, ਪਰ ਕੰਗਨਾ ਰਣੌਤ ਨੂੰ ਉਸ ਤੋਂ ਬਾਅਦ ਕਾਫੀ ਟਰੋਲ ਕੀਤਾ ਸੀ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਕੰਗਨਾ ਰਣੌਤ ਦਾ ਵਿਵਾਦ ਇੱਥੇ ਹੀ ਨਹੀਂ ਰੁਕਦਾ ਹੈ। ਪੰਜਾਬ ਦੇ ਬਹੁਤ ਜ਼ਿਆਦਾ ਫੇਮਸ ਸ਼ੁਭ ਦੇ ਨਾਲ ਵੀ ਕੰਗਨਾ ਦਾ ਇੱਕ ਵਾਰ ਪੰਗਾ ਪੈ ਜਾਂਦਾ ਹੈ। ਦਰਅਸਲ ਸ਼ੁਭ ਦੇ ਵੱਲੋਂ ਲੰਡਨ ਦੇ ਵਿੱਚ ਇੱਕ ਸ਼ੋਅ ਹੋਇਆ ਸੀ, ਉਸ ਦੌਰਾਨ ਪੰਜਾਬ ਦਾ ਮੈਪ ਦੇ ਨਾਲ ਹੀ ਜਿਹੜੇ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਵਾਲੀ ਤਸਵੀਰ ਸੀ, ਉਸ ਨੂੰ ਹੁੱਡੀ ਦੇ ਉੱਤੇ ਛਿਪਵਾਇਆ ਸੀ। ਉਸ ਤੋਂ ਬਾਅਦ ਉਹਨਾਂ ਦੀਆਂ ਇਹ ਤਸਵੀਰਾਂ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਸੀ। ਇਸ ਤੋਂ ਬਾਅਦ ਵੀ ਕੰਗਨਾ ਰਣੌਤ ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਸੀ। ਕੰਗਨਾ ਰਣੌਤ ਦੇ ਇਸ ਬਿਆਨ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਜਿਹੜੇ ਪੰਜਾਬੀਆਂ ਦੇ ਵੱਲੋਂ ਤੇ ਕਿਸਾਨਾਂ ਦੇ ਵੱਲੋਂ ਬੋਲਿਆ ਗਿਆ ਸੀ। ਦਰਅਸਲ ਉਸ ਜਿਹੜੀ ਸ਼ੁਭ ਦੇ ਵੱਲੋਂ ਹੁੱਡੀ ਦੇ ਉੱਤੇ ਤਸਵੀਰ ਛਪਵਾਈ ਸੀ, ਕੰਗਨਾ ਰਣੌਤ ਨੇ ਉਸ ਵਾਇਰਲ ਤਸਵੀਰ ਤੋਂ ਬਾਅਦ ਬਿਆਨ ਦਿੱਤਾ ਸੀ ਇੰਦਰਾ ਗਾਂਧੀ ਦੇ ਬਾਰੇ। ਤਾਂ ਕੰਗਨਾ ਰਣੌਤ ਨੇ ਉਸ ਵੇਲੇ ਵੀ ਕਿਹਾ ਸੀ ਕਿ ਜਿਹੜੇ ਲੋਕ ਇੰਦਰਾ ਗਾਂਧੀ ਦੇ ਨਾਲ ਸੁਰੱਖਿਆ ਕਰਮੀ ਦੇ ਤੌਰ ਤੇ ਕੰਮ ਕਰ ਰਹੇ ਸੀ, ਉਹਨਾਂ ਦੇ ਵੱਲੋਂ ਹੀ ਕਤਲ ਇੰਦਰਾ ਗਾਂਧੀ ਦਾ ਕਰ ਦਿੱਤਾ ਗਿਆ ਤੇ ਇਹ ਲੋਕ ਜਿਹੜੇ ਹੈ ਉਸ ਦਾ ਜਸ਼ਨ ਮਨਾ ਰਹੇ। ਇਸ ਤੋਂ ਬਾਅਦ ਪੰਜਾਬੀਆਂ ਦੇ ਵੱਲੋਂ ਵੀ ਕੰਗਨਾ ਨੂੰ ਕਾਫੀ ਜ਼ਿਆਦਾ ਘੇਰਿਆ ਗਿਆ ਸੀ। ਇਸੇ ਬਿਆਨ ਤੋਂ ਬਾਅਦ ਕਾਫੀ ਜ਼ਿਆਦਾ ਸ਼ੁਭ ਤੇ ਕੰਗਨਾ ਦੀ ਕੰਟਰੋਵਰਸੀ ਚੱਲੀ ਸੀ। ਇਸੇ ਕੰਟਰੋਵਰਸੀ ਦੇ ਚਲਦਿਆਂ ਇਹ ਜਦੋਂ ਵੱਧ ਜਾਂਦੀ ਹੈ ਤਾਂ ਸ਼ੁਭ ਦੇ ਕਈ ਸ਼ੋਜ਼ ਜਿਹੜੇ ਭਾਰਤ ਦੇ ਵਿੱਚ ਹੋਣੇ ਸੀ, ਉਹ ਜਿਹੜੇ ਹੈ ਉਸ ਨੂੰ ਟਾਲ ਦਿੱਤੇ ਜਾਂਦੇ ਆ ਤੇ ਉਸ ਤੋਂ ਬਾਅਦ ਲੰਡਨ ਦੇ ਵਿੱਚ ਸ਼ੁਭ ਦੇ ਅੱਗੇ ਸ਼ੋਅ ਹੋਏ ਸੀ। ਦਲਜੀਤ ਦੋਸਾਂਝ ਦੇ ਨਾਲ ਕਾਫੀ ਜ਼ਿਆਦਾ kangana ranaut ਦੀ controversy ਹੋਈ ਸੀ। ਇਸ ਦੇ ਵਿੱਚ ਤਾਂ ਕੰਗਨਾ ਰਣੌਤ ਨੇ ਜਿਹੜੇ ਬਾਲੀਵੁੱਡ ਦੇ ਪੰਜਾਬੀ ਸਿੰਗਰ ਵੀ ਹੈ ਦਲਜੀਤ ਦੋਸਾਂਝ ਨੂੰ ਸਿੱਧੇ ਤੌਰ ਤੇ ਇਹ ਕਹਿ ਦਿੱਤਾ ਸੀ ਉਹ ਤਾਂ ਕਰਨ ਜੌਹਰ ਦਾ ਪਾਲਤੂ ਹੈ। ਤੇ ਇਸ ਤੋਂ ਬਾਅਦ ਦਲਜੀਤ ਦੋਸਾਂਝ ਦੇ ਵੱਲੋਂ ਕੰਗਨਾ ਰਣੌਤ ਨੂੰ ਸਾਫ਼ ਤੌਰ ਦੇ ਉੱਤੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਤਿੱਖੇ ਸ਼ਬਦਾਂ ਦੇ ਵਿੱਚ ਕਿਹਾ ਵੀ ਗਿਆ ਸੀ ਕਿ ਕੰਗਨਾ ਰਣੌਤ ਜਿਸ ਤਰੀਕੇ ਦੀ ਟਿੱਪਣੀ ਕਰ ਰਹੀ ਹੈ, ਤਾਂ ਇੱਕ ਬੀਬੀ ਦੀ ਫੋਟੋ ਨੂੰ ਸ਼ੇਅਰ ਕਰਦੇ ਹੋਏ ਕੰਗਨਾ ਰਣੌਤ ਤੋਂ ਜਵਾਬ ਵੀ ਮੰਗਿਆ ਸੀ। ਦਰਅਸਲ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਦੇ ਬਾਰੇ ਕੰਗਨਾ ਰਣੌਤ ਦੇ ਵੱਲੋਂ ਪੰਜਾਬ ਦੀਆਂ ਕਿਸਾਨਾਂ ਦੀਆਂ ਜਿਹੜੀਆਂ ਮਾਤਾਵਾਂ ਨੂੰ, ਬੀਬੀਆਂ ਨੂੰ ਇਹ ਕਿਹਾ ਗਿਆ ਸੀ, ਇਹ 200-200 ਰੁਪਏ ਦੀ ਦਿਹਾੜੀਆਂ ਦੇ ਉੱਤੇ ਆਂਦੇ ਨੇ, ਬੈਠਦੇ ਨੇ ਇੱਥੇ ਧਰਨਿਆਂ ਦੇ ਵਿੱਚ, ਤਾਂ ਉਸ ਤੋਂ ਬਾਅਦ ਇਹ ਸਾਰਾ ਕੁਝ ਦਲਜੀਤ ਦੋਸਾਂਝ ਦੇ ਵੱਲੋਂ ਕਿਸਾਨਾਂ ਨੂੰ ਸਪੋਰਟ ਕੀਤਾ ਗਿਆ ਸੀ। ਤਾਂ ਦਲਜੀਤ ਦੋਸਾਂਝ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਤਸਵੀਰ ਬੀਬੀ ਦੀ ਸ਼ੇਅਰ ਕੀਤੀ ਸੀ, ਜਿਸ ਤੋਂ ਬਾਅਦ ਕੰਗਣਾ ਤੋਂ ਸਵਾਲ ਪੁੱਛੇ ਸੀ, ਦੱਸੋ ਕਿ ਇਹ ਕੀ ਧਰਨੇ ਦੇ ਵਿੱਚ 200 200 ਰੁਪਏ ਲੈ ਕੇ ਬੈਠਦੇ? ਤੇ ਉਸ ਤੋਂ ਬਾਅਦ ਕੰਗਣਾ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਦਲਜੀਤ ਦੋਸਾਂਝ ਤਾਂ ਕਰਨ ਜੋਹਰ ਦਾ ਪਾਲਤੂ ਕੁੱਤਾ ਹੈ। ਕਾਫੀ ਜ਼ਿਆਦਾ ਇਹਨਾਂ ਦੀ ਵੀ ਜਿਹੜੀ ਕੰਟਰੋਵਰਸੀ ਹੈ ਉਹ ਫੇਮਸ ਹੋਈ ਸੀ ਤੇ ਇਸ ਤੋਂ ਬਾਅਦ ਪੰਜਾਬ ਦੇ ਜਿਹੜੇ ਦਲਜੀਤ ਦੇ ਫੈਨਸ ਨੇ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਕੰਗਣਾ ਨੂੰ ਹੇਟ ਕਰਨ ਲੱਗ ਪਏ ਸੀ, ਕਾਫੀ ਜ਼ਿਆਦਾ ਉਸ ਨੂੰ ਟਰੋਲ ਕਰਦੇ ਨੇ। ਅਕਸਰ ਹੀ ਜਦੋਂ ਵੀ ਕੰਗਨਾ ਰਣੌਤ ਸੋਸ਼ਲ ਮੀਡੀਆ ਤੇ ਆਪਣੀਆਂ ਫੋਟੋਆਂ ਨੂੰ ਪੋਸਟ ਕਰਦੀ ਹੈ, ਉਸ ਨੂੰ ਲੈ ਕੇ ਵੀ ਫੈਨਸ ਜਿਹੜੇ ਨੇ, ਚਾਹੇ ਦਲਜੀਤ ਦੋਸਾਂਝ ਦੇ ਹੋਵੇ, ਚਾਹੇ ਤਾਪਸੀ ਪੰਨੂ ਦੇ ਹੋਵੇ, ਤਾਂ ਉਸ ਨੂੰ ਟਰੋਲ ਜ਼ਰੂਰ ਕਰਦੇ ਨੇ। ਜਇਆ ਬੱਚਨ ਦੇ ਨਾਲ ਵੀ ਕਾਫੀ ਜ਼ਿਆਦਾ ਕੰਗਨਾ ਰਣੌਤ ਦੀ ਜਿਹੜੀ ਕੰਟਰੋਵਰਸੀ ਹੈ ਉਹ ਵਿਵਾਦਾਂ ਦੇ ਵਿੱਚ ਰਹੀ ਸੀ, ਕਿਉਂਕਿ ਜਇਆ ਬੱਚਨ ਦੇ ਵੱਲੋਂ ਇੱਕ ਸੰਸਦ ਦੇ ਵਿੱਚ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਕੰਗਨਾ ਰਣੌਤ ਨੇ ਜੋ ਪ੍ਰਤੀਕਿਰਿਆ ਦਿੱਤੀ ਸੀ ਉਸ ਨੂੰ ਲੈ ਕੇ ਤਾਂ ਬਾਲੀਵੁੱਡ ਦੇ ਵਿੱਚ ਤਹਿਲਕਾ ਮਚ ਗਿਆ ਸੀ। ਦਰਅਸਲ ਜੋ ਕੰਗਨਾ ਰਣੌਤ ਦੇ ਵੱਲੋਂ ਟਵੀਟ ਸ਼ੇਅਰ ਕੀਤਾ ਸੀ, ਹੂਬਹੂ ਅਸੀਂ ਤੁਹਾਨੂੰ ਪੜ੍ਹ ਕੇ ਦੱਸ ਰਹੇ ਹਾਂ। ਕੰਗਨਾ ਰਣੌਤ ਦੇ ਵੱਲੋਂ ਕਿਹਾ ਗਿਆ ਸੀ, "कौन सी थाली है जया जी और उनकी इंडस्ट्री ने? एक थाली मिली थी जिसमें 2 मिनट के रोल, आइटम नंबर्स और एक रोमांटिक सीन मिलता है, वो भी हीरो के साथ सोने के बाद। मैंने इस इंडस्ट्री को फेमिनिज्म सिखाया है। थाली देश भक्ति, नारी प्रधान फिल्मों से सजाई है। ये मेरी अपनी थाली है जया जी, आपकी नहीं।" ਤੇ ਇਸ ਟਵੀਟ ਨੂੰ ਲੈ ਕੇ ਵੀ ਕਾਫੀ ਜ਼ਿਆਦਾ ਵਿਵਾਦਿਤ ਬਿਆਨ ਜਿਹੜੇ ਹੈ ਦਿੱਤੇ ਗਏ ਸਨ ਕੰਗਨਾ ਰਣੌਤ ਦੇ ਵੱਲੋਂ। ਕਾਫੀ ਜ਼ਿਆਦਾ ਲੋਕਾਂ ਨੇ ਇਸ ਬਾਰੇ ਵੀ ਉਸ ਨੂੰ ਕਾਫੀ ਟਰੋਲ ਕੀਤਾ ਸੀ, ਜਦੋਂ ਉਸ ਦੇ ਵੱਲੋਂ ਇਹ ਕਹਿ ਦਿੱਤਾ ਸੀ ਕਿ 2 ਮਿੰਟ ਦਾ ਆਈਟਮ Song ਜਾਂ ਫਿਰ ਕੋਈ ਰੋਮਾਂਟਿਕ ਸੀਨ ਹੋਵੇ ਤਾਂ ਲੋਕਾਂ ਦੇ ਨਾਲ ਸੋਣਾ ਪੈਂਦਾ ਹੈ। ਤੇ ਇਸ ਤੋਂ ਬਾਅਦ ਕਾਫੀ ਜ਼ਿਆਦਾ ਹੋਰ ਵੀ ਉਸ ਦੀਆਂ ਕੰਟਰੋਵਰਸੀਆਂ ਹੋਈਆਂ। ਜਿਹੜੀ ਅਸੀਂ ਤੁਹਾਨੂੰ ਕੰਟਰੋਵਰਸੀਜ਼ ਦੱਸੀ ਹੈ, ਇਹ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹੀ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਜ਼ਿਆਦਾ ਟ੍ਰੈਂਡਿੰਗ ਵੀ ਰਹੀ ਹੈ। ਪਰ ਅੱਜ ਜੋ ਏਅਰਪੋਰਟ ਦੇ ਉੱਤੇ ਕੰਗਨਾ ਰਣੌਤ ਦੇ ਨਾਲ ਹੀ ਇੱਕ ਮਹਿਲਾ ਜਵਾਨ ਦੇ ਨਾਲ ਕੰਟਰੋਵਰਸੀ ਹੋਈ ਹੈ, ਵਿਵਾਦ ਹੋਇਆ ਹੈ, ਥੱਪੜ ਕਾਂਡ ਹੋਇਆ ਹੈ, ਉਸ ਨੂੰ ਲੈ ਕੇ ਵੀ ਕੰਗਨਾ ਜਿਹੜੀ ਰਣੌਤ ਹੈ ਕਾਫੀ ਜ਼ਿਆਦਾ ਟ੍ਰੋਲਿੰਗ ਦਾ ਸਾਹਮਣਾ ਕਰ ਰਹੀ ਹੈ। ਇਸ ਦੇ ਵਿੱਚ ਦਰਅਸਲ ਮੰਡੀ ਦੇ ਵਿੱਚ ਜਾ ਰਹੀ ਸੀ, ਮੰਡੀ ਤੋਂ ਦਿੱਲੀ ਜਾ ਰਹੀ ਸੀ ਕੰਗਨਾ ਰਣੌਤ, ਤਾਂ ਇਸ ਦੌਰਾਨ ਚੈੱਕ ਇਨ ਹੋ ਰਿਹਾ ਸੀ ਤਾਂ ਮਹਿਲਾ ਜਵਾਨ ਕੁਲਵਿੰਦਰ ਕੌਰ ਦੇ ਵੱਲੋਂ ਥੱਪੜ ਜੜ ਦਿੱਤਾ ਜਾਂਦਾ ਹੈ ਕੰਗਨਾ ਰਣੌਤ ਨੂੰ। ਤੇ ਜਦੋਂ ਉਹ ਬਾਹਰ ਆਉਂਦੀ ਹੈ ਤਾਂ ਉਸ ਵੇਲੇ ਇਹ ਕਿਹਾ ਜਾਂਦਾ ਹੈ, ਜਦੋਂ ਕੰਗਨਾ ਰਣੌਤ ਦੇ ਵੱਲੋਂ ਵਿਵਾਦਿਤ ਬਿਆਨ ਦਿੱਤਾ ਜਾਂਦਾ ਹੈ, 100-100 ਰੁਪਏ, 200-200 ਰੁਪਏ ਲੈ ਕੇ ਦਿਹਾੜੀਆਂ ਦੇ ਉੱਤੇ ਜਿਹੜੀਆਂ ਬੀਬੀਆਂ ਕਿਸਾਨੀ ਅੰਦੋਲਨ ਦੇ ਵਿੱਚ ਬੈਠੀਆਂ ਸਨ, ਤਾਂ ਉਸ ਦੌਰਾਨ ਮੇਰੀ ਮਾਂ ਵੀ ਇਸੇ ਧਰਨੇ ਦੇ ਵਿੱਚ ਬੈਠੀ ਸੀ, ਤਾਂ ਉਸ ਤੋਂ ਬਾਅਦ ਇਹ ਸਾਰਾ ਮਾਮਲਾ ਭਖਿਆ ਸੀ। ਤਾਂ ਹਾਲ ਦੇ ਵਿੱਚ kulwinder ਕੌਰ ਦੀ ਤੋਂ ਸਵਾਲ ਜਵਾਬ ਕੀਤੇ ਜਾ ਰਹੇ ਨੇ, ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ kulwinder ਕੌਰ ਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰਕੇ ਸਸਪੈਂਡ ਵੀ ਕਰ ਦਿੱਤਾ ਗਿਆ ਹੈ। ਇਸ ਤੋਂ ਬਾਅਦ ਦੱਸ ਦਈਏ ਕਿ ਹਾਲੇ ਤੱਕ ਵੀ ਉਸ ਤੋਂ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਕਿ ਆਖਿਰਕਾਰ kulwinder ਕੌਰ ਦੇ ਵੱਲੋਂ kangana ranaut ਨੂੰ ਕਿਉਂ ਚਪੇੜ ਮਾਰੀ ਗਈ ਹੈ। ਪਰ ਅੱਜ ਅਸੀਂ ਤੁਹਾਨੂੰ kangana ranaut ਦੇ 10 ਜਿਹੜੇ ਵਿਵਾਦ ਦੱਸੇ ਹੈ, ਜਿਸ ਨੂੰ ਲੈ ਕੇ kangana ranaut ਪਹਿਲਾਂ ਵੀ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਰਹਿ ਚੁੱਕੀ ਹੈ। ਇਸ ਤੋਂ ਇਲਾਵਾ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਇੱਕ ਪੋਸਟ ਨੂੰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਗਿਆ ਹੈ ਕਿ kangana ranaut ਕਾਫੀ ਜ਼ਿਆਦਾ ਵਿਵਾਦਿਤ ਟਿੱਪਣੀਆਂ ਜਿਹੜੀ ਹੈ ਪੰਜਾਬੀਆਂ ਦੇ ਬਾਰੇ, ਸਿੱਖਾਂ ਦੇ ਬਾਰੇ ਕਰਦੀ ਰਹੀ ਹੈ। ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਦੌਰਾਨ ਵੀ ਉਸਨੇ ਕਾਫੀ ਜ਼ਿਆਦਾ ਵਿਵਾਦਿਤ ਬਿਆਨ ਦਿੱਤੇ ਸੀ। ਇਸ ਤੋਂ ਇਲਾਵਾ ਦੱਸ ਦਈਏ ਕਿ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਵੀ ਮੰਗ ਜਿਹੜੀ ਹੈ ਪ੍ਰਸ਼ਾਸਨ ਤੋਂ ਕੀਤੀ ਗਈ ਹੈ ਕਿ kangana ranaut ਦਾ ਡੋਪ ਟੈਸਟ ਹੋਣਾ ਚਾਹੀਦਾ ਹੈ, ਕਿ ਸਾਨੂੰ ਸ਼ੱਕ ਹੈ ਕਿਤੇ kangana ranaut ਡਰੱਗਸ ਤਾਂ ਨਹੀਂ ਲੈਂਦੀ ਹੈ। ਇਸ ਤੋਂ ਇਲਾਵਾ kangana ranaut ਦੀ ਭੈਣ ਦੇ ਵੱਲੋਂ ਵੀ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਗਈਆਂ ਹੈ। kangana ranaut ਦੀ ਭੈਣ ਰੰਗੋਲੀ ਚੰਦੇਲ ਦੇ ਵੱਲੋਂ ਵੀ ਵਿਵਾਦਿਤ ਪੋਸਟ ਜਿਹੜੀ ਹੈ ਅੱਜ ਸਾਂਝੀ ਕੀਤੀ ਗਈ ਹੈ ਆਪਣੀ ਭੈਣ ਦੇ ਇਸ ਥੱਪੜ ਕਾਂਡ ਤੋਂ ਬਾਅਦ, ਜਿਸ ਦੇ ਵਿੱਚ ਰੰਗੋਲੀ ਚੰਦੇਲ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਮੇਰੀ ਭੈਣ ਜਿਹੜੀ ਹੈ ਉਹ ਕਾਫੀ ਮਜ਼ਬੂਤ ਹੈ, ਇਸ ਸਾਰੀ ਚੀਜ਼ਾਂ ਨੂੰ ਉਹ ਖੁਦ ਹੀ ਹੈਂਡਲ ਕਰ ਲਵੇਗੀ। ਤੇ ਉਸ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਭੇਡ ਦੀ ਖਾਲ ਦੇ ਵਿੱਚ ਭੇੜੀਆ ਹੈ, ਯਾਨੀ ਕਿ ਯੂਨੀਫਾਰਮ ਦੇ ਵਿੱਚ ਖਾਲਿਸਤਾਨੀ ਹੈ। ਤੇ ਇਸ ਤੋਂ ਬਾਅਦ ਵੀ ਕਾਫੀ ਜ਼ਿਆਦਾ ਪੰਜਾਬੀ ਜਿਹੜੇ ਆ ਉਸ ਦੀ ਭੈਣ ਯਾਨੀ ਕਿ kangana ranaut ਤੇ ਨਾਲ ਹੀ ਰੰਗੋਲੀ ਚੰਦੇਲ ਨੂੰ ਜਿਹੜਾ ਹੈ ਟਰੋਲ ਕਰ ਰਹੇ ਨੇ। ਤੇ ਨਾਲ ਜਿਸ ਤਰੀਕੇ ਦੇ ਨਾਲ kangana ranaut ਦਾ ਇਹ ਥੱਪੜ ਕਾਂਡ ਹੋਇਆ ਤੇ ਉਸ ਤੋਂ ਬਾਅਦ kangana ranaut ਨੇ ਸੋਸ਼ਲ ਮੀਡੀਆ ਤੇ ਖੁਦ ਆਪਣਾ ਪੱਖ ਰੱਖਿਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ kulwinder ਕੌਰ ਜੋ ਕਿ CISF ਦੀ ਜਵਾਨ ਹੈ, ਉਸ ਦੇ ਵੱਲੋਂ ਮੇਰੇ ਫੇਸ ਤੇ ਹਿੱਟ ਕੀਤਾ ਗਿਆ ਹੈ। ਇਸ ਹਿੱਟ ਕਰਨ ਤੋਂ ਬਾਅਦ ਮੈਂ ਉਹਨਾਂ ਤੋਂ ਪੁੱਛਿਆ ਕਿ ਉਹਨਾਂ ਨੇ ਇਹ ਕਿਉਂ ਕੀਤਾ, ਤਦ kulwinder ਕੌਰ ਨੇ ਕਿਹਾ ਕਿ ਉਹ ਫਾਰਮਰ ਪ੍ਰੋਟੈਸਟ ਨੂੰ ਸਮਰਥਨ ਦਿੰਦੀ ਹੈ ਤੇ ਉਸ ਤੋਂ ਬਾਅਦ ਇਹ ਸਾਰਾ ਮਾਮਲਾ ਸਾਹਮਣੇ ਆਇਆ। ਤੇ ਬਾਅਦ ਵਿੱਚ kangana ranaut ਨੇ ਸਭ ਤੋਂ ਅਹਿਮ ਤੇ ਵੱਡੀ ਗੱਲ ਇਹ ਕਹੀ ਹੈ ਕਿ ਪੰਜਾਬ ਦੇ ਵਿੱਚ ਉਗਰਵਾਦ ਤੇ ਅੱਤਵਾਦ ਵੱਧ ਰਿਹਾ ਹੈ, ਇਸ ਨੂੰ ਕਿਵੇਂ ਹੈਂਡਲ ਕੀਤਾ ਜਾਵੇ। ਤਾਂ kangana ranaut ਦੀ ਇਹ ਪਹਿਲੀ ਕੰਟਰੋਵਰਸੀ ਨਹੀਂ ਹੋਈ ਹੈ, ਇਸ ਤੋਂ ਪਹਿਲਾਂ ਵੀ kangana ranaut ਦੀ ਕਾਫੀ ਜ਼ਿਆਦਾ ਵਿਵਾਦਿਤ ਬਿਆਨ ਦਿੱਤੇ ਨੇ, ਜਿਸ ਕਾਰਨ ਹੀ kangana ranaut ਨੂੰ ਪੰਗਾ ਕੁਈਨ ਕਿਹਾ ਜਾਂਦਾ ਹੈ। ਤੇ ਇਸ ਨੂੰ ਲੈ ਕੇ ਵੀ ਪੰਜਾਬ ਦੇ ਲੋਕ ਕਾਫੀ ਜ਼ਿਆਦਾ ਇਹ ਕਹਿ ਰਹੇ ਨੇ ਕਿ kangana ranaut ਨੂੰ ਬੋਲਣਾ ਸਿੱਖ ਲੈਣਾ ਚਾਹੀਦਾ ਹੈ, ਜਿਸ ਤਰੀਕੇ ਦੇ ਨਾਲ ਉਹ ਵਿਵਾਦਿਤ ਬਿਆਨ ਦੇ ਰਹੀ ਹੈ ਤੇ ਅੱਗੇ ਵੀ ਉਹ ਇਸੇ ਤਰੀਕੇ ਦੇ ਨਾਲ ਹੋਰ ਕਾਂਡ ਕਰਦੀ ਰਹੇਗੀ ਤਾਂ ਲੋਕਾਂ ਦੇ ਵੱਲੋਂ ਇਸ ਨੂੰ ਇਸੇ ਤਰੀਕੇ ਦੇ ਨਾਲ ਜਵਾਬ ਦਿੱਤਾ ਜਾਵੇਗਾ। ਹਾਲਾਂਕਿ kulwinder ਕੌਰ ਨੂੰ ਲੋਕ ਕਾਫੀ ਜ਼ਿਆਦਾ ਪੰਜਾਬ ਦੇ ਸਪੋਰਟ ਕਰ ਰਹੇ ਹੈ। ਕਈ ਲੋਕਾਂ ਦੇ ਵੱਲੋਂ ਤਾਂ kulwinder ਕੌਰ ਨੂੰ ਇਨਾਮ ਤੇ ਨੌਕਰੀ ਦੇ ਆਫਰ ਤੱਕ ਰੱਖ ਦਿੱਤੇ ਗਏ ਹੈ। ਇਸ ਬਾਰੇ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।